ਹੁਣ ਉਹ BN ਤੇ ਬਣਾਉਣੀ ਪਊਗੀ ਆਪਾਂ ਨੂੰ।
ਬਸ ਮੈਂ ਤਾਂ ਕਰਤੀ ਸਟਾਰਟ।
ਇੱਧਰ ਆਪਣੀਆਂ ਦੁੱਧ ਤੇ ਲਾਈਆਂ ਹੋਈਆਂ ਮੈਸਾਂ। ਇੱਧਰ ਆਪਣੀਆਂ ਲੋਕਲ ਮੈਸਾਂ ਨੇ ਬਾਈ, ਜਿਹੜੀਆਂ 70, 75, 80 ਵਾਲੀਆਂ ਖਰੀਦੀਆਂ ਹੋਈਆਂ। ਇੱਕ ਆਪਣੇ ਲਵੇ ਆ ਗਾਂ ਬਕਿਆਊ ਹੈ। ਪਿਛਲੇ ਸੂਏ ਨੇ 18 ਕਿਲੋ ਦੁੱਧ ਕੱਢਿਆ ਹੈ ਪਹਿਲਣ ਨੇ। ਐਤਕੀ ਦੂਜਾ ਸੂਆ ਵੱਛੀ ਦਾ, 5 ਕੁ ਦਿਨਾਂ ਦੀ ਸੂਈ ਹੈ। ਦੂਜੇ ਸੂਏ ਵੱਛੀ ਹੈ, ਕੈਰੀ ਵੱਛੀ। ਟੇਢਾ ਰੱਖਾ ਪੁੱਤ ਫੋਨ। ਤੇ ਇੱਕ ਆਪਣੇ ਲਵੇ ਆ ਮੈਂਸ ਬਕਿਆਊ ਹੈ, ਹਿਸਾਬ ਜੇ ਰੁਪਈਆਂ ਦੀ ਹੈ ਤਾਂ ਹਿਸਾਬ ਦੇ।
ਕੱਟੀ ਪਿੱਛੇ ਦੇ।
ਤੇ ਇੱਕ ਆ ਉਧਰ ਕੱਟਾ ਉਠਾ ਸਾਲੀ ਕੰਨੂ ਆਹ ਕੱਟਾ ਸਾਲ। ਇੱਕ ਆਪਣੇ ਲਵੇ ਝੋਟਾ ਬਕਾਊ ਹੈ, ਵਧੀਆ ਟੌਪ ਕਲਾਸ, ਹਜੇ ਕੱਦ ਕਰਨਾ ਦੰਦੋਂ। ਦੋ ਦੰਦ ਆ ਓਏ?
ਦੋ ਦੰਦ।
ਦੋ ਦੰਦ ਹੈ। ਤੇ ਇੱਕ ਆਪਣੇ ਲਵੇ ਆਹ ਮੱਝ ਬਕਾਊ ਆ ਬਾਈ, 10 ਕਿਲੋ ਦੁੱਧ ਵਾਲੀ, ਤਾਜੀ ਸੂਈ। ਥੋੜਾ ਜਿਹਾ ਇਹ ਵਿਚਾਰੀ ਕਈ ਸੂਏ ਹੋ ਗਈ। ਇਹਦਾ ਭਾਅ ਵੀ ਉਹੇ ਜਿਹਾ 60,000 ਰੁਪਈਆ, 10 ਕੁ ਕਿਲੋ ਦੁੱਧ ਹੈ। ਕਿਸੇ ਨੇ ਬੁੱਤਾ ਮਾਰਨਾ, ਇਹ ਨਾ ਕਹੋ ਵੀ ਪਤਾ ਨਹੀਂ ਮੈਂ ਝੋਟੀਆਂ 3-3 ਲੱਖ ਵਾਲੀਆਂ ਵੀ ਲਿਆਉਣਾ। ਜਿਹੇ ਜਿਹਾ ਮਾਲ ਉਹੇ ਜਿਹਾ ਮੁੱਲ। 60,000 ਦੀ ਦੇ ਦਾਂਗੇ, 10 ਕਿਲੋ ਦੁੱਧ ਹੈ, ਤਾਜੀ ਸੂਈ ਆ। ਮਗਰ ਕੱਟੀ ਕੱਟਾ ਓਏ?
ਕੱਟੀ।
ਕੱਟੀ ਮਗਰ ਹੈ। ਤੇ ਇਹ ਤਿੰਨ ਡੰਗਰ ਵੇਚਣੇ ਨੇ ਆਪਾਂ ਨੇ। ਇੱਕ ਆਹ ਮੱਝ ਕੱਢਣੀ ਹੈ, ਇੱਕ ਝੋਟਾ ਵੇਚਣਾ ਹੈ। ਝੋਟਾ ਸਾਡੇ ਕੋਲੇ ਮੈਸਾਂ ਆਉਂਦੀਆਂ ਨੇ ਬਾਈ ਸਾਰਾ ਦਿਨ ਵਪਾਰ ਵਾਲੀਆਂ, ਉਹਦੇ ਕਰਕੇ ਝੋਟਾ ਕੱਖ ਕੰਡਾ ਬਹੁਤ ਸਾਲਾ ਹਿਰਸ ਕਰੀ ਜਾਂਦਾ, ਤਾਂ ਕਰਕੇ ਵੇਚਣਾ ਆਪਾਂ ਨੇ। ਤੇ ਇੱਕ ਆਹ ਵੱਛੀ ਵੇਚਣੀ ਆਪਾਂ ਨੇ, ਦੂਜਾ ਸੂਆ ਹੈ। ਕਿਉਂਕਿ ਸਾਡੇ ਲਵੇ ਉੱਧਰ ਜਾਨਵਰ ਬਹੁਤ ਖੜੇ ਨੇ, ਮਾਲ ਹੈਗਾ ਸਾਡੇ ਲਵੇ। ਤੇ ਗਾਂ ਚੰਗੀ ਹੈ, ਦੂਜਾ ਸੂਆ ਹੈ ਤੇ ਤਾਜੀ ਸੂਈ ਹੈ। ਥਣ ਥੁਣ ਐਨ ਓਕੇ ਨੇ, ਹਜੇ ਤਾਂ ਆਥਣ ਨੂੰ ਦੇਖਿਆ ਪਾਟਣ ਨੂੰ ਹੋ ਜਾਂਦੀ ਹੈ। ਤੇ ਗਾਂ ਆਪਾਂ ਦੇਣੀ ਹੈ 75,000 ਦੀ, ਮੱਝ ਦੇਣੀ ਹੈ 60,000 ਦੀ, ਕੱਟਾ ਦੇਣਾ 90,000 ਦਾ, 95 ਦਾ ਆਇਆ ਤੀ। ਕੱਟਾ ਬਹੁਤ ਕੰਮ ਦਾ, ਫਸਟ ਕਲਾਸ ਹੈ, ਇੱਕ ਨੰਬਰ। ਤੇ ਹੁਣ ਤੁਹਾਨੂੰ ਉਧਰੋਂ ਇੱਧਰੋਂ ਚੱਕ ਲਿਆ ਗੋਹਾ, ਹੁਣ ਅਸੀਂ ਉਧਰ ਚੱਲੇ। ਚਲੋ ਬਈ ਆਜੋ, ਫਿਊਜ਼ ਕਰ ਲਾ ਪੁੱਤ।
ਰੈੱਡ ਬਟਨ ਆ ਰਿਹਾ।
ਹਾਂ, ਆਈ ਤੋਂ, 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 ਤੋਂ। ਇੱਧਰੋਂ ਪਾ ਕੇ ਆ ਜਾ ਕੁਲਦੀਪ ਉਧਰ। ਜਿਹੜੇ ਕਈ ਕਹਿੰਦੇ ਤੇ ਨਾ ਵੀ ਇਹ ਤਾਂ ਬੇਲੇ ਪਾ ਕੇ ਚਿੱਟੇ ਲਾ ਕੇ ਐਨਕਾਂ ਵਿਹਲਾ ਰਹਿੰਦਾ। ਇੱਕ ਗੱਡੀ ਲੋਡ ਕਰਤੀ, ਹੁਣ ਇਹ ਖਾਲੀ ਹੋ ਕੇ ਆਊਗੀ, ਇੱਕ ਫੇਰ ਹੋਊਗੀ ਉਧਰੋਂ। ਤੜਕੀ ਤੜਕੀ ਤਾਂ ਨਾ ਐ ਸਮਝ ਲਓ ਵੀ ਰੱਬ ਦਾ ਜਮਾਈ ਵਾਲਾ ਕੰਮ ਆ, ਕਾਟੋ ਹੁੰਦੀ ਆ ਫੁੱਲਾਂ ਤੇ, ਤੇ ਕੰਮ ਦੇ ਦੜਾਕੇ ਪੈਂਦੇ ਨੇ ਸਵੇਰੇ ਸਵੇਰੇ। ਸਰੀਰ ਭਖਿਆ ਹੁੰਦਾ, ਭਖਾਣਾ ਪੈਂਦਾ 4 ਵਜੇ ਕੋਲੇ ਵਾਲੀ ਗੱਡੀ ਵਾਂਗੂ। ਇੱਕ ਵਾੜਾ ਇੱਧਰ ਆਪਣਾ, ਇੱਧਰੋਂ ਨਿਮੇੜ ਤਾਂ ਹੁਣ ਇੱਧਰ ਆ ਗਈ। ਤੇ ਸੁੱਖ ਨਾਲ ਇੱਧਰ ਵੀ ਮਾਲ ਵਾਧੂ ਆ। ਛੇ ਝੋਟੀਆਂ ਕੱਲ ਵਗ ਗਈਆਂ, ਅੱਠ ਵਗ ਗਈਆਂ, ਸੌਰੀ, ਅੱਠ ਝੋਟੀਆਂ ਕੱਲ ਵਿਕ ਗਈਆਂ ਐਤਵਾਰ ਵਾਲੇ ਦਿਨ, ਚਾਰ ਕੁ ਰਹਿ ਗਈਆਂ ਆਪਣੇ ਲਵੇ। ਮਾਲ ਬਾਬੇ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਮਿਹਨਤ ਆ ਬਾਈ ਇਹ ਆ ਤੁਹਾਡੇ ਸਾਹਮਣੇ ਵਾਲੇ। ਮਿਹਨਤ ਬੋਲਦੀ ਆ ਇਹ ਆਪਣੀ। ਆਹ ਝੋਟੀ ਸੂਈ ਆ ਆਪਣੀ ਹੁਣੇ, ਕੱਟੀ ਜਿਹੀ ਆ।
ਖਲੋਤੀ ਖਲੋਤੀ ਜੇਰ ਪਾਈ।
ਬੱਚਾ ਕਿੱਧਰ ਗਿਆ ਇਹਦਾ?
ਬੱਚਾ ਹੋ ਗਿਆ। ਉਹ ਮੇਰੇ ਯਾਰ, ਲੈ ਚੱਕ ਕੇ ਉਹਨੂੰ ਕਿਵੇਂ ਬੰਨ੍ਹਦਾ ਤੂੰ ਜੇ
ਬੱਚਾ ਦਾ ਇਹ ਰੱਸੀ, ਨਿੱਕੀ ਰੱਸੀ ਲਿਆਂਦੇ ਘਰੋਂ।
ਇਹ ਝੋਟੀ ਸੂਈ ਤੀ ਤੜਕੀ, ਜੇਰ ਨਹੀਂ ਰਿਸਕਰੀ ਤੀ ਜਮਾ ਵੀ, ਕੁਛ ਨਹੀਂ ਕਰਿਆ ਇਹਦੇ। ਤੱਤਾ ਕਰਕੇ ਪਾਣੀ, ਨਿੱਘਾ ਕਰਕੇ ਪਾਣੀ ਕੋਸਾ, ਦੋ ਤਾਂਸਲੇ ਪਾਣੀ ਪਿਆ। ਤੇ ਜਦੋਂ ਮੈਂਸ ਸੂੰਦੀ ਉਹਨੂੰ ਧਿਆ ਤੇ ਭੁੱਖ ਲੱਗਦੀ ਹੈ, ਲੱਗਦੀ ਹੈ, ਗਰੰਟੀ ਹੈ ਇਸ ਚੀਜ਼ ਦੀ। ਤੇ ਕੱਟੀ ਦਿੱਤੀ ਹੈ, ਪਾਣੀ ਪਿਆ ਰੱਜਵਾਂ, ਬੱਚਾ ਰਜਾ ਤਾ, ਧਾਰ ਕੱਢਤੀ ਅੱਧੀ, ਗੁੜ ਪਾ ਕੇ ਦੁੱਧ ਪਿਆ ਦਿਓ, ਨੂਣ ਤੇ ਜਮੈਣ ਢੂਹੀ ਤੇ ਰਗੜ ਦਿਓ, ਅਸੀਂ ਤਾਂ ਇਹਦੇ ਰਗੜੀ ਨਹੀਂ, ਤੇ ਨਾਲ ਦੀ ਨਾਲ ਜੇਰ ਚੱਲ ਪਊਗੀ, ਪੱਕਾ ਹੱਲ। ਤੇ ਆਹ ਝੋਟੀ ਸੂ ਪਈ ਆਪਣੀ, ਤੇ ਆਹ ਝੋਟੀ ਇੱਕ ਆ, ਤੇ ਆ ਬਾਕੀ ਮਾਲ ਉੱਤੇ ਇੱਧਰ ਪਰਾਂ ਖੜਾ, ਤਿੰਨ ਕੁ ਝੋਟੀਆਂ, ਤਿੰਨ ਚਾਰ ਕੁ, ਬਾਕੀ ਸਾਰਾ ਮਾਲ ਵਿੱਚ ਆ, ਤਾਜ਼ਾ ਸੂਆ ਮਾਲ ਹੈ। ਆ ਇੱਕ ਸੂ ਪਈ, ਤਿੰਨ ਸੂਣ ਵਾਲੀਆਂ ਨੇ। ਤੇ ਹੁਣ ਜਿਹੜੇ ਬਾਈ ਕਹਿ ਦਿੰਦੇ ਨੇ ਵੀ ਬਾਈ ਹੁਣ ਤਾਂ ਲੱਗਦਾ ਕੱਲੇ ਵਪਾਰ ਤੇ ਹੋ ਗਿਆ, ਦੁੱਧ ਦਾ ਕੰਮ ਬੰਦ ਕਰਤਾ ਤੈਨੇ। ਦੁੱਧ ਦੇ ਕੰਮ ਬਿਨਾਂ ਕੀ ਆ ਵੱਡੇ ਬਾਈ? ਵਪਾਰ ਤਾਂ ਤੈਨੂੰ ਕੀ ਪਤਾ ਖੋਲਾ ਮਿਲੇ, ਮੈਸਾਂ ਮਿਲਣ ਨਾ ਮਿਲਣ, ਹਨਾ। ਦੁੱਧ ਆਪਣਾ ਪੱਕਾ ਕੰਮ ਹੈ, ਸ਼ਾਹੀ ਦੁੱਧ ਸਿਰ ਤੇ ਹੀ ਆਪਣਾ ਕੰਮ ਹੈ, ਹੈਂ। ਇਸ ਕਰਕੇ ਦੁੱਧ ਦਾ ਕੰਮ ਆਪਾਂ ਨੇ ਹੁਣ ਪੱਤ ਨੇ ਸੰਭਾਲ ਰੱਖਿਆ ਆਪਣਾ। ਦੁਕਾਨ ਕਰ ਲਈ, ਪਹਿਲਾਂ ਆਪਾਂ ਗਲੀ ਗਲੀ ਪਾ ਕੇ ਆਇਆ ਕਰਦੇ ਮਿਹਨਤ ਕਰਕੇ, ਬਹੁਤ ਬਹੁਤ ਮਿਹਨਤ ਕਰੀ ਆ ਮੈਂ। ਤੇ ਜਿਨ੍ਹਾਂ ਨੇ ਬਾਈਆਂ ਨੇ ਦੇਖਿਆ ਉਹਨਾਂ ਨੂੰ ਤਾਂ ਪਤਾ ਹੈ। ਪੂਰਾ ਤੜਕੀ ਮੰਨ ਲਓ 6 ਵਜੇ ਮੈਂ ਦੁੱਧ ਲੈ ਕੇ ਲੰਘ ਜਾਂਦਾ ਸੀਗਾ। ਤੇ 9 ਸਾਲ ਦੁੱਧ ਪਾਇਆ ਆਪਾਂ ਨੇ, 9 ਸਾਲ। ਹੁਣ ਮਾਲਕ ਨੇ ਆਪਾਂ ਨੂੰ, ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਨੇ, ਪੱਤ ਨੇ ਆਪਾਂ ਨੂੰ ਹੋਟਲ ਕਰਾਤਾ। ਉੱਥੇ ਭਾਈ ਬੈਠਾ, ਪ੍ਰਾਹੁਣਾ ਬੈਠਾ, ਚਾਚੇ ਦਾ ਮੁੰਡਾ ਬੈਠਾ। ਲੋਹੜੀ ਕਰਕੇ ਕੰਮ ਉੱਥੇ ਪੂਰਾ ਖਿੱਚਵਾਂ ਹੈ। ਉੱਥੇ ਹੀ ਰਹਿੰਦੇ ਨੇ ਰਾਤ ਨੂੰ ਹੁਣ। ਦਿਨ ਰਾਤ ਮਠਿਆਈ ਬਣਾ ਰਹੇ ਨੇ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਤੇ ਮੈਂ, ਕਾਲੀ ਤੇ ਕੁਲਦੀਪ, ਅਸੀਂ ਤਿੰਨੇ ਜਣੇ ਉਰੇ ਪਸ਼ੂ ਸਾਂਭਦੇ ਹਾਂ। ਤੇ ਮੈਂ ਆਪਦਾ ਵਪਾਰ, ਮੈਨੂੰ ਸ਼ੌਂਕ ਹੈ, ਮੱਝਾਂ ਨਾਲ ਮੇਰਾ ਸ਼ੌਂਕ ਹੈ, ਮੇਰਾ ਇਹਨਾਂ ਨਾਲ ਮੋਹ ਹੈ, ਜੀ ਲੱਗਦਾ ਨਹੀਂ ਇਹਨਾਂ ਬਿਨਾਂ, ਦੁਕਾਨ ਤੇ ਮੈਂ ਬੈਠ ਨਹੀਂ ਸਕਦਾ। ਇਸ ਕਰਕੇ ਉਹਨਾਂ ਨੂੰ ਬਿਠਾ ਰੱਖਿਆ, ਮੈਂ ਰਹਿਣਾ ਉਰੇ। ਆਪਾਂ ਕਿਉਂਕਿ ਹੱਲ ਚੱਲ ਵਾਲੇ ਬੰਦੇ ਆ, ਆਪਣਾ ਖਾ ਕੇ ਆਪਣੇ ਤੋਂ ਨਾ ਖੜਿਆ ਜਾਵੇ ਨਾ ਬੈਠਿਆ ਜਾਵੇ। ਦੁਕਾਨ ਤੇ ਬਾਈ ਬੈਠਣ ਵਾਲਾ ਕੰਮ। ਉਹ ਆਪਣਾ ਛੋਟਾ ਭਾਈ ਪਹਿਲਾਂ ਦੁਕਾਨਦਾਰੀ ਇਹ ਕਰਦਾ ਰਿਹਾ, ਕਿਉਂਕਿ ਦੁਕਾਨਦਾਰੀ ਵੀ ਇੱਕ ਬਹੁਤ ਤਕੜੀ ਚੀਜ਼ ਹੈ। ਦੁਕਾਨਦਾਰੀ ਹੈ ਜਿਹੜੀ ਉਹ ਬਾਈ ਬੈਠਣਾ ਭਾਲਦੀ ਹੈ। ਗੱਲੇ ਤੇ ਗਾਹਕ ਆਵੇ ਨਾ ਆਵੇ, ਪਰ ਦੁਕਾਨਦਾਰੀ ਹੈ ਜਿਹੜੀ ਉਹ ਪੱਕਾ ਬੰਦਾ ਭਾਲਦੀ ਹੈ, ਹਨਾ। ਤੇ ਇਹ ਮੱਝਾਂ ਦਾ ਕੰਮ ਆ ਆਪਣਾ ਜਿਹੜਾ, ਇਹ ਮਾਲਕ ਵਿੱਚ ਭਾਲਦਾ ਹੈ, ਚਾਹੇ ਤੁਸੀਂ ਧਾਰ ਕੱਢੋ ਚਾਹੇ ਨਾ ਕੱਢੋ, ਪਰ ਵਿੱਚ ਜ਼ਰੂਰ ਇਹਨੇ ਬੰਦਾ ਭਾਲਣਾ ਮੱਝਾਂ ਦੇ ਵੀ। ਇਸ ਕਰਕੇ ਮਾਲਕ ਕਿਤੇ ਵੀ ਹੈ, ਚਾਹੇ ਕੋਈ ਵੀ ਕੰਮ ਕਰਦਾ ਹੈ, ਮਾਲਕ ਦਾ ਹੋਣਾ ਬਹੁਤ ਜ਼ਰੂਰੀ ਹੈ। ਬੇਸ਼ੱਕ ਆਪਾਂ ਨੂੰ ਲੇਬਰ ਬਹੁਤ ਵਧੀਆ ਮਿਲੀ ਹੋਈ ਹੈ, ਬੰਦੇ ਬਹੁਤ ਵਧੀਆ ਨੇ, ਪਰ ਫਿਰ ਵੀ ਆਪਦਾ ਆਣਾ ਬਹੁਤ ਜ਼ਰੂਰੀ ਹੈ। ਮੈਂ ਝੋਟੀ ਸੂਈ ਸੀ, ਤੇ ਆਣ ਸਾਰੇ ਆਪਾਂ ਇਹਨੂੰ ਪਾਣੀ ਪੂਣੀ, ਹੁਣ ਇਕੱਲਾ ਬੰਦਾ ਨਹੀਂ ਮਾਲ ਇੱਧਰ ਸਾਂਭ ਰਿਹਾ, ਇੱਕ ਉੱਧਰ ਹੈ, ਇੱਕ ਇੱਧਰ ਹੈ। ਤੇ ਨਾਲ ਲੱਗ ਕੇ ਇਹਨੂੰ ਪਾਣੀ ਪੂਣੀ ਪਿਆ ਕੇ ਹੁਣ ਗੋਹਾ ਗੋਹਾ ਪਾ ਦਾਂ, ਕੱਖ ਕੰਡਾ ਪਾਤਾ। ਐਦੂੰ ਬਾਅਦ ਹੁਣ ਸਾਰਾ ਦਿਨ ਵਿਹਲੇ ਆਂ, 2 ਵਜੇ ਮੁੜ ਕੇ ਸੰਨੀ ਰਲਾਣੀ ਹੈ। ਤੇ ਬਾਬੇ ਦੀ ਬਹੁਤ ਕਿਰਪਾ, ਦਾਤੇ ਦੀ, ਸੱਚੇ ਪਾਤਸ਼ਾਹ ਦੀ, ਰੰਗ ਭਾਗ ਲੱਗ ਰਹੇ ਨੇ। ਮੈਂ ਕਹਿੰਦਾ ਵੀ ਰੱਬ ਸਭ ਨੂੰ ਦੇਵੇ। ਤੇ ਇਹ ਕਾਲੀਆਂ ਦੇਵੀਆਂ ਆਪਣੀਆਂ, ਇਹੋ ਜਿਹਾ ਇਹ ਕਾਲਾ ਸੋਨਾ ਵੀ ਜਿਹਦੇ ਘਰੇ ਇਹ ਵਗ ਜਾਂਦੀਆਂ ਨੇ, ਉਹਦੇ ਘਰੇ ਰੰਗ ਲਿਆ ਆਉਂਦੀਆਂ ਨੇ। ਬੰਦਾ ਇਹਨਾਂ ਦੀ ਕਦਰ ਕਰਨ ਵਾਲਾ ਚਾਹੀਦਾ ਹੈ, ਤੇ ਬੰਦੇ ਦੀ ਕਦਰ ਤਾਂ ਇਹ ਆਪੇ ਕਰ ਲੈਂਦੀਆਂ ਨੇ। ਬੜਾ ਇਹਨਾਂ ਨੇ ਮਾਲਕਾਂ ਨੇ ਆਪਾਂ ਨੂੰ ਬਖਸ਼ਿਆ ਜੀ ਇਹ ਕਿੱਤਾ। ਇਹ ਵੀ ਪ੍ਰਮਾਤਮਾ ਵਿਧੀ ਬਣਾਉਂਦਾ ਵੀ ਇਸ ਬੰਦੇ ਨੇ ਆਹ ਕੰਮ ਕਰਨਾ ਹੈ, ਇਸ ਜਰੀਏ ਇਹਦੇ ਕੋਲੇ ਆਹ ਪੈਸਾ ਆਊਗਾ। ਕੋਈ ਆਪਾਂ ਕਿਸੇ ਨਾਲ ਠੱਗੀ ਨਹੀਂ, ਕੋਈ ਠੋਰੀ ਨਹੀਂ, ਆਪਦੀ ਮਿਹਨਤ ਕਰਦੇ ਆਂ, ਗੋਹੇ ਨਾਲ ਗੋਹਾ ਹੁੰਨੇ ਆਂ ਤੇ ਪਸ਼ੂਆਂ ਨਾਲ ਪਸ਼ੂ ਹੁੰਨੇ ਆਂ ਬਾਈ, ਤਾਂ ਇੱਥੇ ਤੱਕ ਪਹੁੰਚੇ ਆਪਾਂ। ਇਹ ਕੋਈ ਕੰਮ ਐਂ ਤਾਂ ਹੈ ਨਹੀਂ ਵੀ ਕੁਰਸੀ ਤੇ ਬਹਿ ਗਏ, ਕਰਾ ਲਿਆ, ਪੈਸੇ ਆ ਗਏ, ਗਾਹਾਂ ਕੰਮ ਤੋਰ। ਇਹ ਕੰਮ ਤਾਂ ਜੇ ਤੁਸੀਂ ਆਪ ਕਰੋਗੇ, ਜਿੰਨੀ ਮਿਹਨਤ ਤੁਸੀਂ ਕਰੋਗੇ, ਉਨੀ ਮਿਹਨਤ ਨਾਲ ਇਹ ਕੰਮ ਤੁਰਨਾ ਹੈ। ਇਹ ਇਕੱਲੇ ਬੰਦੇ ਦਾ ਐ ਨਹੀਂ ਵੀ ਕਹਿ ਤਾ ਤਾਂ ਹੋ ਗਿਆ, ਹਨਾ। ਇਹ ਕੋਈ ਠੱਗੀ ਠੋਰੀ ਵਾਲਾ ਸਿਸਟਮ ਨਹੀਂ, ਇਹ ਤਾਂ ਤੁਹਾਡੀ ਮਿਹਨਤ ਹੈ ਬਾਈ। ਤੁਸੀਂ ਕਿੰਨੀ ਕੁ ਕਰ ਸਕਦੇ ਹੋ, ਉਹ ਤੁਹਾਡੇ ਹੱਥ ਹੈ। ਤੁਸੀਂ ਮਹੀਨੇ ਦਾ ਲੱਖ ਕਮਾਉਣਾ ਹੈ, ਤੁਸੀਂ ਮਹੀਨੇ ਦਾ 2 ਲੱਖ ਕਮਾਉਣਾ ਹੈ, ਤੁਸੀਂ 5 ਲੱਖ ਕਮਾਉਣਾ ਹੈ, ਇਹ ਤੁਹਾਡੇ ਹੱਥ 'ਚ ਹੈ। ਪਰ ਇੱਕ ਵਾਰੀ ਪੈਸਾ ਘਰੋਂ ਲਾ ਕੇ, ਅੱਜ ਲਾ ਤਾ, ਕੱਲ੍ਹ ਨੂੰ ਤੁਹਾਡੇ ਵਾਪਸ। ਇੱਕ ਹਿਸਾਬ ਦੀ FD ਹੈ ਇਹ। ਅੱਜ ਮੰਨ ਲਓ ਤੁਸੀਂ 2 ਲੱਖ ਦੀ ਮੈਂਸ ਲੈ ਲਈ, ਸਵੇਰੇ ਇਹਨੇ ਦੁੱਧ ਪਾਤਾ, 7 ਕਿਲੋ ਡੰਗ ਦਾ ਲਾ ਲਓ, 14-15 ਕਿਲੋ ਦੁੱਧ ਲਾ ਲਓ, 10 ਕਿਲੋ ਲਾ ਲਓ। ਸਵੇਰੇ 700 ਦਾ ਦੁੱਧ ਡੇਅਰੀ 'ਚ ਪਾ, ਸੱਤ ਜਾਂ 21,000 ਰੁਪਈਆ, 2 ਲੱਖ ਦਾ ਵਿਆਜ ਵੀ ਨਹੀਂ ਬਣਦਾ, 2400 ਰੁਪਈਆ ਵਿਆਜ ਬਣਦਾ। ਤੇ 21,000 ਦਾ ਇਹ ਦੁੱਧ ਪਾਉਂਦੀਆਂ ਨੇ। 10 ਕਿਲੋ ਦੁੱਧ ਲਾਇਆ ਮੈਂ, ਜਿਹੜਾ ਉੱਪਰ ਉਹ ਖਰਚੇ ਤੱਪੇ ਚ ਲਾ ਲਓ, ਤੁਸੀਂ ਹੋਰ ਘੱਟ ਲਾ ਲਓ, ਹੈਂ। ਤੇ ਕੋਈ ਵੀ ਕੰਮ ਐਸਾ ਨਹੀਂ ਜਿਹੜਾ ਆਪਾਂ ਨੂੰ 2 ਰੁਪਈਏ ਹੋਰ ਐਵੇਂ ਦਿੰਦਾ ਹੋਵੇ। ਬਹੁਤ ਸ਼ਾਹੀ ਧੰਦਾ, ਪਰ ਮਿਹਨਤ ਭਾਲਦਾ ਹੈ। ਲੇਬਰ ਦੀ ਥੋੜ੍ਹੀ ਜਿਹੀ ਦਿੱਕਤ ਹੈ, ਜਿਹਦੇ ਕੋਲੇ ਪੱਕੇ ਨੇ, ਹਾਂ, ਉਹਦੇ ਕੋਲੇ ਟਿਕ ਰਹੇ ਨੇ। ਤੇ ਬਾਕੀ ਤੁਸੀਂ ਆਪ ਕਰੋਗੇ, ਨਾਲੇ ਤੁਹਾਡਾ ਪਰਿਵਾਰ ਸੌਖਾ ਆ। ਹੁਣ ਮੈਂ ਫੇਸਬੁੱਕ ਤੇ ਦੇਖ ਰਿਹਾ ਸੀ ਆ ਰਾਤ, ਪਹਿਲਾ ਨੰਬਰ ਤਾਂ ਆਪਾਂ ਨੂੰ ਟਾਈਮ ਨਹੀਂ ਲੱਗਦਾ ਦਿਨੇ, ਰਾਤ ਮੈਂ ਦੇਖਣ ਲੱਗ ਰਿਹਾ ਸੀ, 12 ਸਾਲ ਦਾ ਮੁੰਡਾ, 18 ਸਾਲ ਦੀ, 20 ਸਾਲ ਦੀ ਕੁੜੀ PR Canada, ਤੇ ਉਹ ਆਪਦਾ ਘਰ ਛੱਡ ਕੇ ਵਗ ਗਈ, ਫੌਜੀ ਦੇ ਘਰ ਵਾਲੀ। ਕਾਰਨ ਕੀ ਆ? ਫੋਨਾਂ ਦੀ ਜੜ। ਤੜਕੇ ਉੱਠਣਾ, ਉੱਠਣ ਸਾਰ ਫੋਨ ਚੱਕ ਲੈਣਾ, ਕੰਮ ਕੋਈ ਹੈ ਨਹੀਂ, ਤੇ ਇਹਦੇ 'ਚ ਦੇਖੀ ਜਾਣਾ, ਫਲਾਣੇ ਦਾ ਬੰਦਾ ਆਹ ਕਰ ਰਿਹਾ, ਉਹਨੇ ਉਹਨੂੰ ਪਾਤਾ ਹਾਰ, ਉਹਨੇ ਉਹਨੂੰ ਆਹ ਕਰਤਾ, ਉਹਨੇ ਉਹਨੂੰ ਗੱਡੀ ਲਿਆਤੀ। ਉਵੇਂ ਦਿਮਾਗ ਨੇ ਜਿਹੜੇ ਇਹ ਬਦਲੀ ਜਾਂਦੇ ਨੇ। ਜੇ ਕਿਤੇ ਤੁਸੀਂ ਇਹ ਕੰਮ ਕਰਿਆ ਹੋਇਆ, ਤੁਹਾਡੇ ਬੱਚਿਆਂ ਨੂੰ ਪਤਾ ਵੀ ਸਾਡੇ ਘਰ ਦੇ ਨੇ 4 ਵਜੇ ਉੱਠਣਾ, 4:30 ਉੱਠਣਾ, 5 ਵਜੇ ਉੱਠਣਾ, ਵੀ ਮੈਂ ਉਹਨੂੰ ਚਾਹ ਦੀ ਘੁੱਟ ਕਰਨੀ ਆ, ਉਹਨੇ ਜਾ ਕੇ ਕੰਮ ਲੱਗਣਾ। ਉੱਠੂ 4 ਵਜੇ, ਤੁਹਾਨੂੰ ਚਾਹ ਦੀ ਘੁੱਟ ਕਰਕੇ ਦਊ, ਤੁਹਾਨੂੰ ਉਠਾਊਗਾ। ਨਾਲ ਦੀ ਨਾਲ ਉਹ ਚਾਹ ਪੀ ਕੇ ਆ ਗਿਆ, ਗੋਹਾ ਗੋਹਾ ਹਟਾਇਆ, ਉਹਨੇ ਆ ਕੇ ਨਾਲ ਰੜਕਾ ਮਾਰਤਾ, ਉਹਨੇ ਕੱਖ ਪਾਤੇ, ਉਹਨੇ ਧਾਰਾਂ ਕਢਾਤੀਆਂ। 9 ਵਜੇ ਤੱਕ, 8 ਵਜੇ ਤੱਕ ਫੁਰਸਤ ਨਹੀਂ ਨਾਲ ਤੁਹਾਡੇ ਬੱਚਿਆਂ ਨੂੰ। ਤੇ ਜਦੋਂ ਉਹ ਨਾਲ ਤੁਹਾਡੇ ਫੁਰਸਤ ਨਹੀਂ, ਕੰਮ ਕਰੂ ਜਾ ਕੇ ਉਹਨੇ ਫਿਰ ਬੱਚੇ ਸਾਂਭਣੇ, ਫਿਰ ਉਹਨੇ ਰੋਟੀ ਪਾਣੀ ਬਣਾਉਣਾ। ਉਹਨੂੰ ਫੋਨ ਚਲਾਉਣ ਦਾ ਟਾਈਮ ਹੀ ਨਾ ਦਿਓ, 2 ਘੰਟੇ ਦਿਓ। ਦੇਖਾਂ ਕੋਈ ਇਹੋ ਜਿਹੀ, ਪਹਿਲਾਂ ਕਿੰਨਾ ਕੁ ਇਹੋ ਜਿਹਾ ਕੰਮ ਹੁੰਦਾ ਸੀ ਪਹਿਲਾਂ ਤੀ। ਹੁਣ ਸਿਸਟਮ ਪਹਿਲਾਂ ਬੁੜਿਆਂ ਦੇ ਹੱਥ 'ਚ ਹੁੰਦਾ, ਜਨਾਨੀ ਨੂੰ ਵਿਹਲ ਹੀ ਨਹੀਂ ਤੀ ਤੇ ਵੀ ਉਹਦੇ ਦਿਮਾਗ 'ਚ ਕੁਛ ਜਾਵੇ ਕਿਸੇ ਪ੍ਰਤੀ। ਕਦੇ ਇਹੋ ਜਿਹਾ ਸਿਸਟਮ ਬੁੜਿਆਂ ਨੇ ਹੋਣੇ ਨਹੀਂ ਦਿੱਤਾ। ਸਿਆਣੇ ਬਜ਼ੁਰਗ ਤੇ ਬਰੋਬਰ ਜਨਾਨੀ ਨੂੰ ਕੰਮ ਲਾਉਂਦੇ ਆਣ ਸਾਰੇ, ਘਰ ਦੀ ਧੀ ਭੈਣ ਬਣਾ ਕੇ ਉਹਨੂੰ ਘਰ ਦਾ ਸਮਝਾਉਂਦੇ ਵੀ ਤੈਂ ਐਂ ਨਹੀਂ ਐਂ ਕਰਨਾ। ਹੁਣ ਬਈ ਆਣ ਸਾਰ ਤਾਂ ਆਪਾਂ ਸਰਦਾਰਨੀਆਂ ਬਣਾ ਦੇਣਾ, ਆਣ ਸਾਰ ਤਾਂ ਉਹਨੂੰ ਲਾਣੇਦਾਰੀ ਸਮਾ ਦੇਣਾ ਵੀ ਤੈਂ ਚਲਾਣਾ ਜੀ ਜੀ। ਤੇ ਬੋਲੀ ਮੈਂ ਕਈ ਬੰਦਿਆਂ ਦੀ ਦੇਖੀ, ਇੱਕ ਤਾਂ ਚੀਹ ਚੜ੍ਹਦੀ ਆ, ਕਹਿਣ ਨੂੰ ਜੀ ਨਹੀਂ ਕਰਦਾ, ਗਲਤੀ ਮਲਤੀ ਮਾਫ ਕਰਿਓ ਜਿਹੜੀਆਂ ਭੈਣਾਂ ਨੂੰ ਵੀ ਲੱਗੇ ਗੁੱਸਾ। ਕਈ ਬੰਦਿਆਂ ਦੀ ਬੋਲੀ ਹੋਊਗੀ, ਹਾਂਜੀ ਤੁਸੀਂ ਐਂ ਨਾ ਕਰੋ ਜੀ, ਐਂ ਕਰੋ। ਬੰਦੇ ਕਹਿਣਗੇ ਜਨਾਨੀਆਂ ਨੂੰ, ਜੀ ਤੁਸੀਂ ਐਵੇਂ ਨਾ ਜੀ, ਤੁਸੀਂ ਐਵੇਂ ਕਰੋ ਜੀ। ਲੈ ਵੀ ਭੈਣ ਦਾ ਯਾਰ, ਤੂੰ ਜਨਾਨੀ ਐ, ਉਹਨੂੰ ਉਸ ਢੰਗ ਨਾਲ ਬੁਲਾ, ਉਹਦਾ ਕਹਿ ਉਹਨੂੰ ਜਿਹੜੇ ਢੰਗ ਨਾਲ ਆਪਾਂ ਬੁਲਾਉਂਦੇ ਆ। ਇਹ ਕੋਈ ਉਹਦੇ ਮੂਹਰੇ ਜੀ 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 ਸਿਰ ਚਾੜ ਰੱਖਿਆ ਯਾਰ ਤੁਹਾਨੇ। ਸਿਸਟਮ ਇਹ ਸਾਰਾ ਆਊਟ ਹੋ ਗਿਆ। ਆਉਣ ਵਾਲਾ ਟਾਈਮ ਬਹੁਤ ਖਤਰਨਾਕ ਹੈ। ਮੈਂ ਇਹਨੂੰ ਦੇਖ ਕੇ ਕਹਿ ਰਿਹਾ ਫੋਨ ਨੂੰ, ਘੱਟੋ ਘੱਟ ਚਾਰ ਪੰਜ ਕੇਸ ਮੈਂ ਕੱਲ੍ਹ, ਆਪਣਾ ਕਿੱਡਾ ਵੱਡਾ ਕਲਾਕਾਰ ਹੈ, ਉਹਦਾ ਵੀ ਲਾ ਲਓ ਤੁਸੀਂ, ਡਿਵੋਰਸ ਹੋਇਆ। ਡਿਵੋਰਸ ਪਹਿਲਾਂ ਵੀ ਹੁੰਦੇ ਤੇ, ਆਪਾਂ ਪਹਿਲਾਂ ਵੀ ਲੋਕਾਂ ਦੇ ਤਲਾਕ ਹੁੰਦੇ ਤੇ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਪਰ ਉਹ ਐਂ ਨਹੀਂ ਸੀ ਵੀ ਲੋਕਾਂ 'ਚ ਜੱਗ ਜ਼ਾਹਰ ਹੁੰਦਾ ਸੀ ਵੀ ਤਲਾਕ ਹੋ ਗਿਆ ਲੋਕਾਂ 'ਚ ਜੱਗ। ਹੁਣ ਪਰਮੀਸ਼ ਵਰਮਾ ਦਾ ਹੋਇਆ, ਉਹੀ ਆ ਮੁੰਡਾ, ਪਤਾ ਨਹੀਂ ਉਹੀ ਆ ਕੌਣ ਆ, ਮੈਂ ਤਾਂ ਦੇਖਿਆ ਕੱਲ੍ਹ, ਉਹਦਾ ਹੋਇਆ ਤੇ ਪੂਰੇ ਦੇਸ਼ 'ਚ ਹਲਚਲ ਮੱਚ ਰਹੀ ਹੈ ਵੀ ਉਹਦਾ ਤਲਾਕ ਹੋ ਗਿਆ ਕਰੋੜਾਂ ਰੁਪਈਆਂ ਦੇ ਕਾਰਨ, ਸਾਰਾ ਕੁਝ ਹੋਣ ਦੇ ਕਾਰਨ ਬੰਦੇ ਦਾ। ਖਬਰਾਂ ਯਾਰ ਕੀ 'ਚ ਕੀ ਗਲਤੀ ਹੈ ਕੀ ਨਾ, ਹਨਾ। ਤੇ ਗੱਲਾਂ ਜੱਗ ਜ਼ਾਹਰ ਹੁੰਦੀਆਂ ਨੇ, ਹਰ ਇੱਕ ਦੇ ਮੂੰਹ ਤੇ ਚੜ੍ਹਦੀਆਂ ਨੇ। ਸਿਆਣਿਆਂ ਦਾ ਕਹਾਵਤ ਹੈ, 32 ਦੰਦਾਂ ਦਾ ਚੱਬਿਆ ਕਿਸੇ ਨੂੰ ਵੀ ਨਹੀਂ ਕੋਈ ਬਖਸ਼ਦਾ। ਹੁਣ ਮੰਨ ਲਓ ਮੈਂ ਕਾਰੋਬਾਰ ਕਰਦਾ, ਕਈ ਬੰਦੇ ਤਾਂ ਮੈਨੂੰ ਇਹ ਕਰਦਾ, ਮੈਂ ਆਪਦੀ ਮਿਹਨਤ ਆ, ਕੋਈ ਐ ਨਹੀਂ ਵੀ ਮੈਂ ਕਰੋੜਾਂ ਰੁਪਈਆ ਇਕੱਠਾ ਕਰ ਰਿਹਾ। ਕਈ ਬੰਦਿਆਂ ਦੀ ਇਹ ਕਹਾਵਤ ਹੈ ਵੀ ਬਈ ਰੇਡੂ ਸ਼ਾਹਪੁਰਾ ਰੁਪਈਏ ਤਾਂ ਬਈ ਆਹ ਕਰ ਰਿਹਾ ਕਮਾਈ ਤਾਂ ਓਏ। ਪਰ ਉਰੇ ਜਦੋਂ ਆ ਕੇ ਮਿਹਨਤ ਦਿਖਦੀ ਆ, ਆ ਕੇ ਕਾਰੋਬਾਰ ਦੇਖਦੇ ਨੇ, ਅਗਲਾ ਕਹਿੰਦਾ ਨਹੀਂ ਯਾਰ, ਹਿਸਾਬ ਨਾਲ ਹੈ, ਠੀਕ ਹੈ, ਊਂ ਹੀ ਲੱਗਦਾ। ਜਿਹੜਾ ਹਊ ਹੈ, ਦਿਖਾਉਣ ਵਾਲਾ ਹਊ ਹੈ ਨਾ, ਇਹ ਦੇਖਣ ਨੂੰ ਬਾਹਲਾ ਵੱਡਾ ਲੱਗਦਾ ਹੈ, ਤੇ ਜਦੋਂ ਬੰਦਾ ਲਵੇ ਆ ਕੇ ਦੇਖਦਾ ਉਦੋਂ ਕੁਝ ਹੋਰ ਹੁੰਦਾ, ਠੀਕ ਹੈ। ਤੇ ਤੁਸੀਂ ਆਪਦੇ ਪਰਿਵਾਰਾਂ ਨੂੰ ਆਪਦੇ ਨਾਲ ਲਾ ਕੇ ਇਸ ਕੰਮ ਵਾਲੇ ਪਾਸੇ ਆ ਜਾਓ, ਕੋਈ ਹੋਰ ਕੰਮ ਵਾਲੇ ਪਾਸੇ ਆਓ। ਉਹਨਾਂ ਨੂੰ ਆਪਦੇ ਘਰ ਦੀਆਂ ਉਹ ਜ਼ਿੰਮੇਵਾਰੀਆਂ ਸੰਭਾਓ ਵੀ ਤੁਸੀਂ ਬਾਈ ਐਵੇਂ ਨਹੀਂ ਆਹ ਕੰਮ ਕਰਨਾ, ਤੁਸੀਂ ਇੱਥੇ ਸੋਹਣੀਆਂ ਲੱਗਦੀਆਂ ਹੋ, ਇੱਥੇ ਚੰਗੀਆਂ ਲੱਗਦੀਆਂ ਹੋ। ਕੱਪੜਾ ਲੀੜਾ ਕੋਈ ਪਾਉਣਾ, ਕੋਈ ਫੋਨ ਰੱਖਣਾ, ਠੀਕ ਹੈ, ਇੱਕ ਅੰਗ ਬਣ ਗਿਆ, ਉਹਨੂੰ ਇੱਕ ਦਾਇਰੇ 'ਚ ਰੱਖੋ, ਆਪਦੀ ਲਿਮਟ 'ਚ ਰੱਖੋ।
ਹੁਣ ਯਾਰ ਜਿਹੜੇ ਹੁਣ ਸਾਡੇ ਜਿੰਨੇ ਵੀ ਭਾਈ ਮੱਝਾਂ ਦਾ ਕੰਮ ਕਰਦੇ ਨੇ, ਕੋਈ ਵੀ ਬਿਜ਼ਨਸ ਕਰਦੇ ਨੇ, ਉਹਨਾਂ ਦੇ ਪਰਿਵਾਰ ਤੁਸੀਂ ਦੇਖ ਲਓ, ਤੜਕੇ ਉੱਠ ਕੇ ਮਿਹਨਤ ਕਰਦੇ ਨੇ। ਹੁਣ ਉਹ ਗੁਰਲੀਨ ਭੈਣ ਹੈ, ਉਹਦੀ ਦੇਖ ਲਓ ਤੁਸੀਂ ਫੇਸਬੁੱਕ ਤੇ, ਉਹਦਾ ਦੇਖ ਲਾ, ਉਹਦਾ ਵੀ ਵਿਚਾਰੀ ਦਾ ਘਰ ਵਾਲਾ ਹੈ ਨਹੀਂ, ਪਤਾ ਨਹੀਂ ਕੀ ਕਾਰਨਾਂ ਕਰਕੇ ਹੋ ਰਿਹਾ। ਉਹਨੇ ਵੀ ਆਪਦਾ ਘਰ ਬੰਨ ਰੱਖਿਆ ਜਨਾਨੀ ਨੇ, ਬੱਚਾ ਉਹਦਾ ਛੋਟਾ ਜਿਹਾ, ਤੇ ਉਹਨੇ ਆਪਦਾ ਦੇਖ ਲਓ ਘਰ ਬੰਨ ਕੇ ਦਿਖਾਤਾ ਵੀ ਮੈਂ ਵੀ ਕੁਝ ਕਰ ਸਕਦੀ ਹਾਂ। ਵੀ ਜਿਹਨੇ ਕੁਝ ਕਰਨਾ ਹੈ, ਜਿਹੜੀ ਜਨਾਨੀ ਨੇ ਕੁਝ ਕਰਕੇ ਦਿਖਾਣਾ ਵੀ ਹਾਂ ਮੈਂ ਮਿਹਨਤ ਕਰਨੀ ਹੈ। ਨਹੀਂ ਯਾਰ, ਸਿਸਟਮ ਹੈ ਔਰ ਹੀ ਹੋਰ ਚੱਲ ਰਿਹਾ। ਵੀ ਮਿਹਨਤ ਕਰੋ, ਆਪਦੇ ਪਰਿਵਾਰ ਨੂੰ ਆਪਦੇ ਕੰਮ ਨਾਲ ਜੋੜੋ, ਇਹਦੇ ਨਾਲ ਲਾਓ। ਕਿਉਂ ਹੀ ਛੋਹਾ ਬਣਾ ਰੱਖਿਆ ਆ, ਫਲਾਣੇ ਦਾ ਆਹ ਹੋ ਗਿਆ ਜੀ, ਇੱਕ ਪਹਿਲਾਂ ਚੱਲਿਆ ਤੀ, ਉਹਨੂੰ ਛੱਡ ਗਈ ਜੀ। ਮੈਂ ਪੰਜ ਚਾਰ ਕੇਸ ਲਿਆ ਜਨਾਨੀਆਂ ਦੇ ਤਾਂ ਹੁਣੇ ਸੁਣੇ ਨੇ। ਭੈਣ ਦਾ ਯਾਰ ਪਤਾ ਨਹੀਂ ਕੀ ਹੋ ਰਿਹਾ ਕੀ ਨਾ, ਸਿਸਟਮ ਸਮਝ ਤੋਂ ਪਰੇ। ਕਲਯੁੱਗ ਦਾ ਪਹਿਰਾ ਇੰਨਾ ਟੱਪ ਗਿਆ ਉੱਤੋਂ ਦੀ, ਮਿਹਨਤ ਕੋਈ ਕਰਕੇ ਰਾਜੀ ਨਹੀਂ, ਕੰਮ ਕੋਈ ਕਰਕੇ ਰਾਜੀ ਨਹੀਂ, ਤੇ ਸਾਰਾ ਦਿਨ ਫੋਨ ਤੇ ਬਹਿ ਕੇ ਇੱਧਰ ਦੀਆਂ ਉੱਧਰ, ਉੱਧਰ ਦੀਆਂ ਉੱਧਰ, ਕਿਸੇ ਨੂੰ ਮਾੜਾ ਬੋਲਣਾ, ਅੱਗੇ ਤੋਂ ਊਂ ਹੀ ਬੋਲੀ ਜਾਣਾ ਕਿਸੇ ਨੂੰ। ਲੈ ਹੁਣ ਮੈਂ ਮਿਹਨਤ ਕਰਦਾ, ਅਸੀਂ ਮਿਹਨਤ, ਗੁਰਲੀਨ ਭੈਣ ਉਹ ਵੀ ਮਿਹਨਤ ਕਰਦੀ ਹੈ, ਲੈ ਲੋਕ ਸਾਨੂੰ ਵੀ ਕਮੈਂਟ ਮਾੜੇ ਕਰੀ ਜਾਂਦੇ ਨੇ। ਏਜੀ ਫਾਰਮ ਵਾਲਾ ਮੁੰਡਾ ਲੱਤ ਤੋਂ ਆ ਇੱਕ ਆਜਾਂ ਨਾਲੇ ਵਿਚਾਰਾ, ਸਾਰੇ ਨਾਲੇ ਆਪਦੀ ਮਿਹਨਤ ਕਰਦੇ ਨੇ। ਡੰਗਰਾਂ ਦਾ ਕੰਮ ਇੱਕ ਇਹੋ ਜਿਹਾ, ਸਾਰਿਆਂ ਨਾਲੋਂ ਟਫ ਮਿਹਨਤ ਹੈ, ਮਿਹਨਤ ਕਰਦੇ ਨੇ, ਉਹਨਾਂ ਨੂੰ ਵੀ ਲੋਕ ਮਾੜਾ ਕਹੀ ਜਾਂਦੇ ਨੇ ਯਾਰ। ਨਾਲੇ ਕਿਸੇ ਦੇ ਘਰੋਂ ਕੋਈ ਚੱਕ ਕੇ ਨਹੀਂ ਲਿਆਉਂਦਾ। ਹੁਣ ਮੰਨ ਲਓ ਮੈਂ ਦੁੱਧ ਪਾਉਣਾ, ਮੈਂ 4 ਵਜੇ ਉੱਠਦਾ, ਮੈਂ ਮਿਹਨਤ ਕਰਦਾ, ਮੈਸਾਂ ਲਿਆਉਣਾ, ਮੈਂ 3 ਵਜੇ ਉੱਠ ਕੇ ਹਰਿਆਣੇ ਜਾਂਦਾ, ਰੁਪਈਏ ਲਾ ਕੇ ਮੈਸਾਂ ਲਿਆਉਂਦਾ, ਫੇਰ ਖਰੀਆਂ ਕਰਕੇ ਵੇਚਦਾ, ਤੇ ਗੋਹਾ ਚੱਕਦੇ ਆ, ਸਾਰਾ ਦਿਨ ਕੰਮ ਕਰਦੇ ਆ। ਇਹਦੇ 'ਚ ਕੀ ਕਿਸੇ ਨਾਲ ਠੱਗੀ ਠੋਰੀ ਹੋ ਗਈ ਯਾਰ? ਉਹ ਕੁੜੀ ਐ, ਮਿਹਨਤ ਕਰਦੀ ਐ, ਆਪਦਾ ਘਿਓ ਬਣਾਉਂਦੀ ਐ, ਆਪਦਾ ਉਹ ਦੁੱਧ ਪੈਦਾ ਕਰਦੀ ਐ, ਆਪਦੇ ਬੱਚੇ, ਬੱਕਰੀਆਂ ਰੱਖ ਰੱਖੀਆਂ ਨੇ ਉਹਨੇ, ਉਹ ਆਪਦੀ ਮਿਹਨਤ ਕਰਦੀ ਐ। ਤੇ ਲੋਕ ਉਹਨੂੰ ਕਹਿਣਗੇ ਕੋਈ। ਪਿੱਛੇ ਉਹਨੇ ਭੈਣ ਨੇ ਵੀਡੀਓ ਪਾਈ ਤੀ, ਉਹਦੇ ਬਹੁਤ ਕਮੈਂਟ ਥੱਲੇ ਇਹੋ ਜਿਹੇ ਕਰਕੇ, ਤੂੰ ਰਹਿਣ ਦੇ ਤੂੰ ਯਾਰ। ਉਹ ਹਾਂ ਸਾਗ ਦਾ ਸੱਚ, ਉਹਨੇ ਰੋਟੀ ਦਾ ਕੰਮ ਤੋਰਿਆ ਤੀ ਪਲੇਟ ਸਿਸਟਮ, ਤੂੰ ਰਹਿਣ ਦੇ, ਤੂੰ ਐਂ ਨਾ ਕਰ। ਯਾਰ ਅਗਲੀ ਦੀ ਮਿਹਨਤ ਹੈ, ਜ਼ਿੰਦਗੀ 'ਚ ਰਿਸਕ ਤਾਂ ਲੈਣਾ ਬਹੁਤ ਜ਼ਰੂਰੀ ਹੈ। ਜ਼ਿੰਦਗੀ 'ਚ ਰਿਸਕ ਲੈਣ ਦੋ, ਕੀ ਪਤਾ ਕਿਹੜੇ ਕੰਮ 'ਚ ਸਫਲ ਹੋ ਜੇ, ਕਿਹੜੇ ਕੰਮ 'ਚ ਕਾਮਯਾਬ ਹੋ ਜੇ। ਹੁਣ ਮੈਂ ਦੋ ਮੱਝਾਂ ਤੋਂ ਕੰਮ ਸ਼ੁਰੂ ਕਰਿਆ, ਚੱਲੀ ਗਿਆ ਸੋਹਣਾ 8-9 ਸਾਲ। 8-9 ਸਾਲਾਂ ਬਾਅਦ ਮੈਂ ਇੱਕ ਮੂਰੀ ਦੀ ਵੀਡੀਓ ਬਣਾ ਕੇ ਪਾਈ, ਜਿਹੜੀ ਮਿਲੀਅਨ ਚੱਲੀ, ਉਹਦੇ ਨਾਲ ਮੇਰਾ ਪੇਜ ਚੱਲ ਪਿਆ। ਪੇਜ ਚੱਲਣ ਨਾਲ ਲੋਕ ਜੁੜ ਗਏ, ਲੋਕ ਜੁੜਨ ਨਾਲ ਪੱਤਣੇ ਉਹ ਬਣ ਗਿਆ, ਆਪਣਾ ਹੋਟਲ ਬਣ ਗਿਆ, ਤੇ ਦੋ ਚਾਰ ਮੈਸਾਂ ਲਿਆ ਕੇ ਵੇਚਣ ਲੱਗ ਗਏ, ਵਪਾਰ ਦਾ ਚੱਲ ਪਿਆ। ਇਹ ਪ੍ਰਮਾਤਮਾ ਨੇ ਵਿਧੀ ਬਣਾਈ, ਆਪਾਂ ਨੇ ਰਿਸਕ ਲਿਆ, ਮਿਹਨਤ ਕਰੀ, ਆਪਣੇ ਨਾਲ ਲੋਕ ਜੁੜੇ, ਚੰਗੀ ਚੀਜ਼ ਖਵਾਈ, ਪੱਤਣੇ ਲੋਕ ਜੁੜੇ। ਇਹ ਮੇਰੀ ਮਿਹਨਤ ਹੈ। ਕਿਸੇ ਨੂੰ ਮਿਹਨਤ ਤਾਂ ਮੇਰੀ ਦਿਖੇ ਨਹੀਂ ਰਹੀ। ਅਗਲਾ ਕਹਿੰਦਾ ਲੈ ਵੀ ਹੁਣ ਲੱਗਾ ਛਿੱਲ ਤਾਰਨ।
ਯਾਰ ਤੁਸੀਂ ਮੇਰੇ ਪਿਛਲੇ 10 ਸਾਲ ਤਾਂ ਕੱਢ ਕੇ ਦੇਖੋ ਵੀ ਬੰਦੇ ਨੇ ਯਾਰ ਕਿੱਥੋਂ ਸ਼ੁਰੂ ਕਰਿਆ। ਨਾਲੇ ਤੁਹਾਨੂੰ ਪਾਈ ਪਾਈ ਦੀ ਖਬਰ ਹੈ, ਆ ਵੀ ਨਹੀਂ ਪਾਇਆ ਹੋਇਆ ਸੀ, ਆ ਵੀ ਨੀਵਾਂ ਸੀ, ਕਿੰਨਾ ਡੂੰਘਾ ਸੀ, ਉਧਰ ਤੀ ਆਪਣਾ, ਕਿੰਨੀਆਂ ਕੁ ਮੈਸਾਂ ਤੀਆਂ, ਕਿੱਥੋਂ ਆਪਾਂ ਚੱਲੇ ਆਂ, ਤੁਹਾਨੂੰ ਸਭ ਨੂੰ ਪਤਾ ਹੈ। ਕਿਹੜੀ ਆਪਣੇ ਲਵੇ ਗੱਡੀ ਤੀ, ਸਵਿਫਟ ਗੱਡੀ ਤੀ ਛੋਟੀ, ਮੋਟਰਸਾਈਕਲ ਤੇ ਦੁੱਧ ਪਾਇਆ ਕਰਦੇ, ਤੁਸੀਂ ਆਪ ਦੇਖਦੇ, ਘਰ ਘਰ ਗਲੀ ਗਲੀ ਦੁੱਧ ਪਾਇਆ, ਤੁਸੀਂ ਆਪ ਦੇਖਦੇ। ਤੇ ਅੱਜ ਆਪਾਂ ਇੱਥੇ ਤੱਕ ਆਏ ਹਾਂ, ਹੌਲੀ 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 10 ਸਾਲ ਲੱਗ ਗਏ। ਇਸ ਕਰਕੇ ਕਿਸੇ ਦੀ ਮਿਹਨਤ ਨੂੰ ਬਿਨਾਂ ਮਤਲਬ ਤੋਂ ਗਲਤ ਨਾ ਬੋਲੋ। ਕਿਸੇ ਦੀ ਵੀਡੀਓ ਕੁਛ ਆਉਂਦਾ, ਕਿਸੇ ਦਾ ਤਲਾਕ ਹੁੰਦਾ, ਉਹਦਾ ਹਊਆ ਨਾ ਬਣਾਓ, ਮਜ਼ਾਕ ਨਾ ਬਣਾਓ। ਕੋਈ ਪਤਾ ਨਹੀਂ ਆਪਣੇ ਨਾਲ ਕੀ ਹੋਣਾ ਹੈ, ਕੀ ਬਣਨਾ ਹੈ, ਕੀ ਨਾ ਬਣਨਾ ਹੈ। ਪਰਮਾਤਮਾ ਦਾ ਸ਼ੁਕਰ ਕਰੋ ਵੀ ਮਾਲਕਾ ਤੈਨੇ ਸਾਨੂੰ ਇੰਨਾ ਦੇ ਰੱਖਿਆ, ਬਹੁਤ ਹੈ, ਤੇਰਾ ਲੱਖ ਲੱਖ ਸ਼ੁਕਰ ਹੈ। ਅੱਜ ਦਾ ਦਿਨ ਤੈਨੇ ਦੇਤਾ, ਕੱਲ੍ਹ ਦਾ ਦਿਨ ਦੇਖਦੇ ਹਾਂ ਤੂੰ ਦਿੰਨਾ ਕਿ ਨਾ। ਇਸ ਕਰਕੇ ਵੀ ਲੈ ਵੀ ਰੇਹੜੀ, ਤੇ ਇਸ ਕਰਕੇ ਵੀ ਕਿਸੇ ਦਾ ਮਜ਼ਾਕ ਨਾ ਬਣਾਓ, ਹਨਾ। ਉਨੀ ਕੁ ਗੱਲ ਕਰੋ ਤੁਸੀਂ, ਆਪਦਾ ਆਪ ਮਿਹਨਤ ਕਰਨ ਵਾਲਾ ਸ਼ੁਰੂ ਕਰੋ ਕੰਮ ਨੂੰ ਤੇ ਮਿਹਨਤ ਕਰੋ ਦੱਬ ਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੰਗਾ ਲੱਗਿਆ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਮੇਰੇ ਭਰਾ।